ਐਸਸੀ ਐਸਟੀ ਕੋਟੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਇੱਥੇ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾਣਾ ਹੈ। ਸੋ ਰਿਜ਼ਰਵੇਸ਼ਨ ਬਚਾਓ ਸੰਘਰਸ਼ ਕਮੇਟੀ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਐਸਸੀ ਐਸਟੀ ਕੋਟੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਪ੍ਰਦਰਸ਼ਨ ਅੱਜ ਦੇਖਣ ਨੂੰ ਮਿਲੇਗਾ। ਦੱਸ ਦਈਏ ਕਿ ਇਹ ਜੋ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਇਸ ਨੂੰ congress, ਬਸਪਾ, ਆਰਜੇਡੀ ਤੇ ਝਾਰਖੰਡ ਮੁਕਤੀ ਮੋਰਚੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ। ਪੰਜਾਬ, ਰਾਜਸਥਾਨ ਤੇ ਪੱਛਮੀ ਯੂਪੀ ਵਿੱਚ ਸਭ ਤੋਂ ਵੱਧ ਅਸਰ ਦੀ ਇੱਥੇ ਸੰਭਾਵਨਾ ਹੈ। ਭਾਰਤ ਬੰਦ ਦੇ ਮੱਦੇਨਜ਼ਰ ਪੁਲਿਸ ਵੱਲੋਂ ਸੁਰੱਖਿਆ ਦੇ ਵੀ ਬੜੇ ਸਖਤ ਇੰਤਜ਼ਾਮ ਕੀਤੇ ਗਏ ਨੇ। ਸੋ ਦੱਸ ਦਈਏ ਕਿ ਸੁਪਰੀਮ ਕੋਰਟ ਨੇ 1 ਅਗਸਤ ਨੂੰ ਕ੍ਰੀਮੀ ਲੇਅਰ ਸੰਬੰਧੀ ਆਪਣਾ ਫੈਸਲਾ ਸੁਣਾਇਆ ਸੀ। ਸੂਬਿਆਂ ਨੂੰ ਕੋਟੇ ਵਿੱਚ ਸਬ ਕੈਟਾਗਰੀ ਬਣਾਉਣ ਦੇ ਅਧਿਕਾਰ ਸਨ। ਸੋ ਅਜਿਹੇ ਵਿਚਕਾਰ ਇਹ ਜੋ ਫੈਸਲਾ ਸੀ, ਉਸ ਦੇ ਵਿਰੋਧ ਦੇ ਵਿੱਚ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਹਾਲਾਂਕਿ ਬਸਪਾ ਵੱਲੋਂ ਵੀ ਇਸ ਭਾਰਤ ਬੰਦ ਦੀ ਕਾਲ ਨੂੰ ਸਮਰਥਨ ਦਿੱਤਾ ਗਿਆ। ਰਿਜ਼ਰਵੇਸ਼ਨ ਬਚਾਓ ਸੰਘਰਸ਼ ਕਮੇਟੀ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਐਸਸੀ ਐਸਟੀ ਕੋਟੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਦੱਸ ਦਈਏ ਕਿ ਇਹ ਪ੍ਰਦਰਸ਼ਨ ਕੀਤਾ ਜਾਣਾ ਹੈ। ਸੋ ਦੱਸ ਦਈਏ ਕਿ ਅੱਜ ਜੋ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਇਸ ਨੂੰ congress, ਬਸਪਾ, ਆਰਜੇਡੀ ਤੇ ਝਾਰਖੰਡ ਮੁਕਤੀ ਮੋਰਚੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ। ਜਿਹੜਾ ਇਹ ਬੰਦ ਦਾ ਅਸਰ ਹੈ, ਉਹ ਜ਼ਿਆਦਾਤਰ ਪੰਜਾਬ, ਰਾਜਸਥਾਨ ਤੇ ਪੱਛਮੀ ਯੂਪੀ ਵਿੱਚ ਜਿਹੜਾ ਹੈ ਉਹ ਸਭ ਤੋਂ ਦੇਖਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹਾਲਾਂਕਿ ਜਿਸ ਤਰ੍ਹਾਂ ਨਾਲ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਇਸ ਨੂੰ ਲੈ ਕੇ ਸੁਰੱਖਿਆ ਦੇ ਵੀ ਬੜੇ ਕਰੜੇ ਇੰਤਜ਼ਾਮ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਗਈ ਹੈ। ਲੇਕਿਨ ਇਸ ਵਿਚਕਾਰ ਜੋ ਭਾਰਤ ਬੰਦ ਦੀ ਕਾਲ ਹੈ, ਉਸ ਨੂੰ ਲੈ ਕੇ ਲੋਕ ਵੀ ਯਕੀਨਨ ਉਹਨਾਂ ਤੇ ਵੀ ਪ੍ਰਭਾਵ ਪਏਗਾ। ਸੋ ਕੀ ਕੁਝ ਬੰਦ ਰਹੇਗਾ ਔਰ ਕਿਸ ਤਰ੍ਹਾਂ ਦੇ ਨਾਲ ਇਹ ਭਾਰਤ ਬੰਦ ਦੀ ਕਾਲ ਨੂੰ ਹੁੰਗਾਰਾ ਮਿਲਦਾ ਹੈ, ਇਹ ਦੇਖਣਾ ਵੀ ਬੜਾ ਅਹਿਮ ਰਹੇਗਾ। ਰਿਜ਼ਰਵੇਸ਼ਨ ਬਚਾਓ ਸੰਘਰਸ਼ ਕਮੇਟੀ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਦੱਸ ਦਈਏ ਕਿ ਐਸਸੀ ਐਸਟੀ ਕੋਟੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਇਹ ਪ੍ਰਦਰਸ਼ਨ ਹੋਣਾ ਹੈ। ਸੋ ਅਜਿਹੇ ਵਿਚਕਾਰ ਦੱਸ ਦਈਏ ਕਿ ਬੰਦ ਨੂੰ ਤਮਾਮ ਜਿਹੜੀ ਵਿਰੋਧੀ ਪਾਰਟੀਆਂ ਨੇ, ਭਾਵੇਂ congress ਹੋਵੇ, ਬਸਪਾ, ਆਰਜੇਡੀ ਤੇ ਝਾਰਖੰਡ ਮੁਕਤੀ ਮੋਰਚੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ। ਔਰ ਜਿਹੜੇ ਸੂਬੇ ਸਭ ਤੋਂ ਜ਼ਿਆਦਾ ਜਿੱਥੇ ਅਸਰ ਇਸ ਬੰਦ ਦੀ ਕਾਲ ਦਾ ਨਜ਼ਰ ਆਏਗਾ, ਉਹ ਪੰਜਾਬ, ਰਾਜਸਥਾਨ ਤੇ ਪੱਛਮੀ ਯੂਪੀ ਮੰਨੇ ਜਾ ਰਹੇ ਨੇ। ਸੋ ਅਜਿਹੇ ਵਿਚਕਾਰ ਦੇਖਣਾ ਬੜਾ ਅਹਿਮ ਹੋਏਗਾ ਕਿ ਇਹ ਬੰਦ ਦੀ ਕਾਲ ਤਾਂ ਦਿੱਤੀ ਗਈ ਹੈ, ਲੇਕਿਨ ਇਸ ਦਾ ਕਿੰਨਾ ਕੁ ਅਸਰ ਨਜ਼ਰ ਆਉਂਦਾ ਹੈ, ਇਹ ਦੇਖਣਾ ਬੜਾ ਅਹਿਮ ਰਹੇਗਾ। ਲੇਕਿਨ ਉੱਥੇ ਪੁਲਿਸ ਵੱਲੋਂ ਵੀ ਆਪਣੀ ਪੂਰੀ ਤਿਆਰੀ ਕੀਤੀ ਗਈ ਹੈ। ਥਾਂ ਥਾਂ ਤੇ ਪੁਲਿਸ ਦੀ ਤੈਨਾਤੀ ਵੱਡੇ ਪੱਧਰ ਤੇ ਕੀਤੀ ਗਈ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਰੋਕਿਆ ਜਾ ਸਕੇ। ਲੇਕਿਨ ਬਹਰਹਾਲ ਕਿਆ ਇੱਥੇ ਦਬਾਅ ਪਾਇਆ ਜਾਏਗਾ ਕਿ ਤਮਾਮ ਜਿਹੜੇ ਨੇ ਜੋ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਉੱਥੇ ਦੁਕਾਨਾਂ ਬੰਦ ਰਹਿਣ, ਬਾਜ਼ਾਰ ਬੰਦ ਰਹਿਣ, ਜਾਂ ਆਪ ਮੁਹਾਰੇ ਲੋਕ ਇਸ ਦਾ ਸਮਰਥਨ ਕਰਨਗੇ? ਐਸਸੀ ਐਸਟੀ ਕੋਟੇ ਵਿੱਚ ਕ੍ਰੀਮੀ ਲੇਅਰ ਦੇ ਖਿਲਾਫ ਇੱਥੇ ਪ੍ਰਦਰਸ਼ਨ ਕੀਤਾ ਜਾਣਾ ਹੈ। ਸੋ ਬੰਦ ਨੂੰ congress, ਬਸਪਾ, ਆਰਜੇਡੀ ਤੇ ਝਾਰਖੰਡ ਵੱਲੋਂ ਜਿਹੜਾ ਹੈ ਸਮਰਥਨ ਦਿੱਤਾ ਜਾ ਰਿਹਾ ਹੈ। ਲੇਕਿਨ ਇਹ ਸਮਰਥਨ ਤਾਂ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ, ਲੇਕਿਨ ਇਸ ਦਾ ਅਸਰ ਕਿੰਨਾ ਕੁ ਨਜ਼ਰ ਆਏਗਾ, ਇਹ ਜਿਵੇਂ ਜਿਵੇਂ ਸਮਾਂ ਅੱਗੇ ਵਧੇਗਾ ਉਸ ਤੋਂ ਬਾਅਦ ਹੀ ਤਸਵੀਰ ਸਾਫ਼ ਹੋਏਗੀ। ਲੇਕਿਨ ਇੱਥੇ ਪੁਲਿਸ ਵੱਲੋਂ ਬੜੇ ਸਖਤ ਇੰਤਜ਼ਾਮ ਕੀਤੇ ਗਏ ਨੇ। ਦੱਸ ਦਈਏ ਕਿ ਭਾਰਤ ਬੰਦ ਦੌਰਾਨ ਐਮਰਜੈਂਸੀ ਮੈਡੀਕਲ ਸੇਵਾਵਾਂ, ਪੀਣ ਵਾਲੇ ਪਾਣੀ ਦੀ ਸਪਲਾਈ ਤੇ ਬਿਜਲੀ ਸੇਵਾਵਾਂ ਤੇ ਅਸਰ ਨਹੀਂ ਪਵੇਗਾ, ਇਹ ਉਸੇ ਤਰ੍ਹਾਂ ਜਾਰੀ ਰਹੇਗੀ। ਪਬਲਿਕ ਟਰਾਂਸਪੋਰਟ ਤੇ ਅਸਰ ਜ਼ਰੂਰ ਪੈ ਸਕਦਾ ਹੈ। ਇਸ ਦੇ ਨਾਲ ਜਿਹੜੇ ਯਾਤਰੀ ਨੇ, ਜੋ ਲੋਕ ਨੇ, ਉਹਨਾਂ ਦੀ ਖੱਜਲ ਖੁਆਰੀ ਵੱਧ ਸਕਦੀ ਹੈ। ਉੱਥੇ ਮਾਰਕੀਟ ਐਸੋਸੀਏਸ਼ਨ ਨੇ ਬੰਦ ਨੂੰ ਸਮਰਥਨ ਨਹੀਂ ਦਿੱਤਾ ਹੈ। ਸੋ ਅਜਿਹੇ ਵਿਚਕਾਰ ਮਾਰਕੀਟ ਜਿਹੜਾ ਹੈ ਉਹ ਖੁੱਲੀ ਰਹੇਗੀ। ਪੱਛਮ ਯੂਪੀ ਤੇ ਰਾਜਸਥਾਨ ਦੇ ਵਿੱਚ ਬੰਦ ਦਾ ਸਭ ਤੋਂ ਵੱਧ ਅਸਰ ਪੈਣ ਦੀ ਸੰਭਾਵਨਾ ਹੈ। ਸੋ ਇਹ ਤਸਵੀਰਾਂ ਜ਼ਰੂਰ ਸਾਹਮਣੇ ਆ ਰਹੀਆਂ ਨੇ, ਕਿਉਂਕਿ ਟਰਾਂਸਪੋਰਟ ਜਿਹੜਾ ਹੈ ਉਸ ਤੇ ਅਸਰ ਜ਼ਰੂਰ ਪਏਗਾ। ਔਰ ਅਜਿਹੇ ਵਿਚਕਾਰ ਇੱਕ ਵਾਰ ਫਿਰ ਲੋਕ ਜਿਹੜੇ ਨੇ ਉਹ ਖੱਜਲ ਖੁਆਰ, ਕਿਉਂਕਿ ਲੋਕਾਂ ਨੂੰ ਜ਼ਿਆਦਾਤਰ ਪਤਾ ਨਹੀਂ ਹੁੰਦਾ ਹੈ। ਪ੍ਰਮੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਪ੍ਰਮੀਤ, ਜਿਸ ਨਾਲ ਭਾਰਤ ਬੰਦ ਦੀ ਇੱਥੇ ਕਾਲ ਦਿੱਤੀ ਗਈ ਹੈ, ਹਾਲਾਂਕਿ ਸਵੇਰ ਸਾਰ ਦਾ ਟਾਈਮ ਹੈ, ਕੀ ਕੁਝ ਇੱਥੇ ਅਸਰ ਨਜ਼ਰ ਆ ਰਿਹਾ?
ਦੇਖੋ ਰਾਧਾ, ਇਸ ਵੇਲੇ ਅਸੀਂ ਡਾਕਟਰ BR Ambedkar ਚੌਂਕ ਦੇ ਵਿੱਚ ਖੜੇ ਹੋਏ ਹਾਂ। ਤਸਵੀਰ ਦਿਖਾਵਾਂਗਾ ਤੁਹਾਨੂੰ, ਜਿੱਥੇ ਰੋਜ਼ਮਰਰਾ ਦੇ ਤਰੀਕੇ ਦੇ ਨਾਲ ਹੀ ਇੱਥੇ ਟ੍ਰੈਫਿਕ ਜਿਹੜਾ ਹੈ ਕਿ ਪੂਰੇ ਤਰੀਕੇ ਦੇ ਨਾਲ ਚੱਲ ਰਿਹਾ। ਹਾਲਾਂਕਿ ਜ਼ਰੂਰ ਜਿਹੜੇ 3-4 ਏਰੀਏ ਨੇ, ਜਿਨ੍ਹਾਂ 'ਚ ਭਗਵਾਨ ਵਾਲਮੀਕੀ ਚੌਂਕ ਹੈ, ਉਸ ਤੋਂ ਬਾਅਦ ਡਾਕਟਰ BR Ambedkar ਚੌਂਕ ਹੈ ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਚੌਂਕ ਹੈ, ਉੱਥੇ ਜ਼ਰੂਰ ਪੁਲਿਸ ਦੀ ਤੈਨਾਤੀ ਹੋਈ ਹੈ। BSP ਨੇ ਕਾਲ ਦਿੱਤੀ ਹੋਈ ਹੈ ਕਿ ਅਸੀਂ ਸਮਰਥਨ ਕਰਾਂਗੇ ਉਹ ਜਥੇਬੰਦੀਆਂ ਦਾ ਜੋ ਕਿ ਇਸ ਧਰਨੇ ਨੂੰ ਜਿਹੜਾ ਹੈ ਕਿ ਮੋਹਰੀ ਹੋ ਕੇ ਅਗਵਾਈ ਕਰਨਗੀਆਂ। ਪਰ ਜੇਕਰ ਉਸ ਤੋਂ ਇਲਾਵਾ ਜੇ ਕੋਈ ਰੂਟ ਡਿਵਰਸ਼ਨ ਦੀ ਗੱਲ ਹੋਵੇ, ਜੇ ਕੋਈ ਇਹਨਾਂ ਨੇ ਦੱਸਿਆ ਹੋਣ ਕਿ ਧਰਨੇ ਕਿਹੜੀ ਜਗ੍ਹਾ ਤੇ ਲੱਗਣੇ ਨੇ, ਕਿਹੜੀ ਕਿਹੜੀ ਥਾਂ ਦੇ ਉੱਤੇ ਜਿਹੜੇ ਨੇ ਕਿ ਉਹ ਨਾਕੇ ਲਗਾਏ ਜਾਣੇ ਨੇ, ਇਹਦਾ ਕਿਸੇ ਵੀ ਤਰੀਕੇ ਦੇ ਨਾਲ ਨਾ ਪ੍ਰਸ਼ਾਸਨ ਵੱਲੋਂ ਕੋਈ ਜਿਹੜੀ ਡਿਟੇਲ ਸਾਂਝੀ ਕੀਤੀ ਗਈ ਹੈ ਤੇ ਨਾ ਹੀ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਜ਼ਰੂਰ ਕੱਲ ਜਲੰਧਰ ਦੇ ਵਿੱਚ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਵਾਲਮੀਕੀ ਭਾਈਚਾਰੇ ਦੇ ਕੁਝ ਲੋਕ ਆਏ ਸਨ ਤੇ ਉਹਨਾਂ ਨੇ ਇਹ ਗੱਲ ਆਖ ਦਿੱਤੀ ਸੀਗੀ ਕਿ ਜੇਕਰ ਤੁਹਾਡੀਆਂ ਦੁਕਾਨਾਂ ਬੰਦ ਕੋਈ ਕਰਵਾਉਣ ਆਉਂਦਾ ਤੇ ਤੁਸੀਂ ਸਾਨੂੰ ਦੱਸੋ, ਕਿਉਂਕਿ ਅਸੀਂ ਇਹਦਾ ਸਮਰਥਨ ਨਹੀਂ ਕਰ ਰਹੇ। ਕਿਤੇ ਨਾ ਕਿਤੇ ਜਥੇਬੰਦੀਆਂ ਜਿਹੜੀਆਂ ਨੇ ਕਿ ਦੋ ਫਾੜ ਹੋਈਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ। BSP ਨੇ ਗੱਲ ਆਖੀ ਹੈ ਅਸੀਂ 5 ਤੋਂ ਲੈ ਕੇ 6 ਜਗ੍ਹਾ ਤੱਕ ਜਿਹੜਾ ਹੈ ਕਿ ਧਰਨਾ ਪ੍ਰਦਰਸ਼ਨ ਕਰਨਾ, ਪਰ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਦੁਕਾਨਾਂ ਬੰਦ ਨਹੀਂ ਕਰਵਾਈਆਂ ਜਾਣਗੀਆਂ ਇਸ ਵਕਤ। ਪਰ ਇੱਕ ਹੋਰ ਤੁਹਾਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਇੱਧਰ ਦੇ ਪਾਸੇ ਜਿਹੜਾ ਹੈ ਕਿ ਦੁਕਾਨਾਂ ਹਾਲੇ ਤੱਕ ਪੂਰੇ ਤਰੀਕੇ ਨਾਲ ਬੰਦ ਹੈ, ਕਿਉਂਕਿ ਵੱਡੀ ਸਮੱਸਿਆ ਇੱਥੇ ਇਹ ਬਣੀ ਹੋਈ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਖਾਸ ਤੌਰ ਤੇ ਕੋਈ ਜਾਣਕਾਰੀ ਲੋਕਾਂ ਨਾਲ ਸਾਂਝੀ ਨਹੀਂ ਕੀਤੀ ਗਈ, ਜਿਹਦਾ ਅਸਰ ਵੇਖਣ ਨੂੰ ਇਹ ਮਿਲਿਆ ਕਿ ਕੱਲ ਰਾਤ ਨੂੰ ਕਈ ਐਸੇ ਸਕੂਲ ਨੇ ਜਲੰਧਰ ਸ਼ਹਿਰ ਦੇ ਜਿਨ੍ਹਾਂ ਨੇ ਆਪਣੇ ਸਟੂਡੈਂਟਸ ਦੇ ਮੋਬਾਈਲਸ ਦੇ ਉੱਤੇ ਪੇਰੈਂਟਸ ਨੂੰ ਜਾਣਕਾਰੀ ਦਿੱਤੀ ਹੈ ਕਿ ਸਕੂਲ ਬੰਦ ਰਹੇਗਾ।
ਜੀ
ਕੁਝ ਸਕੂਲਾਂ ਨੇ ਜਿਹੜਾ ਕਿ 6ਵੀਂ ਤੋਂ 12ਵੀਂ ਤੱਕ ਦੀਆਂ ਜਿਹੜੀਆਂ ਕਿ ਅੱਜ ਆਨਲਾਈਨ ਕਲਾਸਿਸ ਦਾ ਸਕੇਡਿਊਲ ਵੀ ਜਾਰੀ ਕਰਤਾ ਵਾ। ਹਾਲ ਫਿਲਹਾਲ ਦੀ ਜੋ ਇਸ ਵਕਤ ਦੀ ਸਥਿਤੀ ਹੈ, ਉਹ ਕਿਸੇ ਵੀ ਤਰੀਕੇ ਦੇ ਨਾਲ ਭਾਰਤ ਬੰਦ ਦੀ ਕਾਲ ਜਿਹੜੀ ਹੈ ਕਿ ਇੱਥੇ ਦਿਖਾਈ ਨਹੀਂ ਦੇ ਰਹੀ, ਪਰ ਪੁਲਿਸ ਤੁਸੀਂ ਵੇਖ ਸਕਦੇ ਹੋ ਉਹ ਜ਼ਰੂਰ ਖੜੀ ਹੋਈ ਹੈ। ਜਥੇਬੰਦੀਆਂ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ, BSP ਇਹਦਾ ਸਮਰਥਨ ਕਰ ਰਹੀ ਹੈ। ਸਥਿਤੀ ਜਿਹੜੀ ਪੂਰੇ ਤਰੀਕੇ ਦੇ ਨਾਲ ਉਹ 9, 9:30, 10 ਵਜੇ ਤੋਂ ਬਾਅਦ ਸਪਸ਼ਟ ਹੋਣੀ ਸ਼ੁਰੂ ਹੋ ਜਾਏਗੀ। ਬਾਜ਼ਾਰ ਬੰਦ ਹੁੰਦੇ ਨੇ ਜਾਂ ਸਿਰਫ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਿ ਉਹ ਬੈਠ ਕੇ ਰਾਜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਬਿਲਕੁਲ, ਔਰ ਇੱਥੇ ਲਗਾਤਾਰ ਕਿਉਂਕਿ ਮਾਰਕੀਟ ਐਸੋਸੀਏਸ਼ਨ ਨੇ ਸਮਰਥਨ ਨਹੀਂ ਦਿੱਤਾ, ਸੋ ਯਕੀਨਨ ਮਾਰਕੀਟ ਜਿਹੜੀ ਹੈ ਖੁੱਲੀ ਰਹੇਗੀ, ਲੇਕਿਨ ਕਿਆ ਜ਼ਬਰੀ ਬੰਦ ਕਰਾਈਆਂ ਜਾਣਗੀਆਂ ਦੁਕਾਨਾਂ, ਇਹ ਇੱਕ ਸਵਾਲ ਹੈ। ਲੇਕਿਨ ਜੋ ਟਰਾਂਸਪੋਰਟ ਹੈ ਉਸ ਤੇ ਜ਼ਰੂਰ ਅਸਰ ਪਏਗਾ ਔਰ ਇੱਕ ਵਾਰ ਫਿਰ ਯਾਤਰੀ ਖੱਜਲ ਖੁਆਰ ਹੁੰਦੇ ਨਜ਼ਰ ਆਉਣਗੇ। ਹਾਲਾਂਕਿ ਪੁਲਿਸ ਆਪਣੀ ਪੂਰੀ ਤਿਆਰੀ ਦੇ ਨਾਲ ਨਜ਼ਰ ਆ ਰਹੀ, ਜਿਸ ਤਰ੍ਹਾਂ ਨਾਲ ਥਾਂ ਥਾਂ ਤੇ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਪ੍ਰਭਮੀਤ।
ਬਿਲਕੁਲ ਰਾਧਾ, ਬਿਲਕੁਲ। ਇਹ ਚੀਜ਼ ਜਿਹੜੀ ਹੈ ਕਿ ਕਈ ਵਾਰ ਦੇਖਣ ਨੂੰ ਮਿਲੀ ਹੈ ਕਿ ਜਦੋਂ ਜਥੇਬੰਦੀਆਂ ਵੱਲੋਂ ਜਿਹੜਾ ਹੈ ਕਿ ਨੈਸ਼ਨਲ ਹਾਈਵੇ ਜਾਮ ਕਰ ਦਿੱਤੇ ਜਾਂਦੇ ਨੇ, ਜਲੰਧਰ ਦਾ ਨਿਕਲਦਾ ਜਿਹੜਾ ਆਊਟਰ ਤੇ ਇਹੋ ਜਿਹੇ ਹਾਈਵੇ ਨੇ ਜਿਹੜੇ ਕਿ ਜੰਮੂ ਦੇ ਨਾਲ ਜਿਹਦੀ ਕਨੈਕਟੀਵਿਟੀ ਹੈ, ਜਿਹਦੀ ਅੰਮ੍ਰਿਤਸਰ ਦੇ ਨਾਲ ਕਨੈਕਟੀਵਿਟੀ ਹੈ, ਤੇ ਵੱਡੇ ਪੱਧਰ ਤੇ ਜਿਹੜਾ ਹੈ ਕਿ ਲੋਕ ਖੱਜਲ ਖੁਆਰ ਹੁੰਦੇ ਨੇ। ਹਾਲਾਂਕਿ ਇਹ ਜ਼ਰੂਰ ਗੱਲ ਆਖੀ ਗਈ ਹੈ ਕਿ 10 ਵਜੇ ਜਿਹੜਾ ਕਿ ਰਾਮਾ ਮੰਡੀ ਚੌਂਕ ਦੇ ਵਿੱਚ ਜਿਹੜਾ ਹੈ ਕਿ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤੇ ਜਾਣਾ। ਇਸ ਤੋਂ ਇਲਾਵਾ ਫਿਲੌਰ ਦੀ ਵੀ ਗੱਲ ਆਖੀ ਗਈ ਹੈ, ਆਦਮਪੁਰ ਦਾ ਜਿਹੜਾ ਏਰੀਆ ਵਾ ਉੱਥੇ ਵੀ ਧਰਨਾ ਪ੍ਰਦਰਸ਼ਨ ਹੈ, ਤੇ ਖਾਸ ਤੌਰ ਤੇ ਜਲੰਧਰ ਦਾ ਜਿਹੜਾ ਨਕੋਦਰ ਤੋਂ ਆਊਟਸਾਈਡ, ਮੇਰੇ ਮਗਰ ਤੁਸੀਂ ਲੇਨ ਦੇਖ ਸਕਦੇ ਹੋ ਜੋ ਨਕੋਦਰ ਵੱਲੋਂ ਆਉਂਦੀ ਹੈ, ਉੱਥੇ ਬੂਟਾ ਮੰਡੀ ਜਿਹੜਾ ਹੈ ਕਿ ਉਹ ਧਰਨੇ ਦੀ ਗੱਲ ਆਖੀ ਗਈ ਹੈ। ਹੁਣ ਵੇਖਣਾ ਹੋਏਗਾ ਕਿ ਪੁਲਿਸ ਜਿਹੜਾ ਹੈ ਕਿ ਸਮੇਂ ਰਹਿੰਦਿਆਂ ਹੋਇਆਂ ਕਿ ਰੂਟ ਕਿਸੇ ਤਰੀਕੇ ਨਾਲ ਡਾਈਵਰਸ ਕਰਦੀ ਹੈ ਜਾਂ ਨਹੀਂ ਕਰਦੀ। ਪਰ ਜਿੱਥੋਂ ਤੱਕ ਗੱਲ ਆ ਦੁਕਾਨਾਂ ਦੀ ਹੈ, ਉਹ ਕੋਈ ਰਾਧਾ ਦਿਖਾਈ ਨਹੀਂ ਦੇ ਰਿਹਾ ਕਿ ਦੁਕਾਨਾਂ ਜਿਹੜੀਆਂ ਬੰਦ ਹੋਣਗੀਆਂ, ਬਾਜ਼ਾਰ ਜਿਹੜੇ ਨੇ ਕਿ ਜ਼ਬਰਦਸਤੀ ਬੰਦ ਕਰਵਾਏ ਜਾਣਗੇ। ਹਾਂ, ਧਰਨੇ ਦੀ ਜ਼ਰੂਰ ਗੱਲ ਆਖੀ ਹੈ ਤੇ ਜਿਹੜੀ ਟਰਾਂਸਪੋਰਟੇਸ਼ਨ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਬਾਧਿਤ ਹੁੰਦੀ ਦਿਖਾਈ ਦੇਗੀ, ਪਰੇਸ਼ਾਨੀ ਆਮ ਲੋਕਾਂ ਨੂੰ ਬਣੇਗੀ। ਪਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ, ਮੈਂ ਬਾਰ-ਬਾਰ ਗੱਲ ਤਾਂ ਦੁਹਰਾ ਰਿਹਾ ਕਿਉਂਕਿ ਆਮ ਲੋਕ ਇਹ ਜਾਣਨਾ ਚਾਹੁੰਦੇ ਸੀਗੇ ਕਿ ਸਾਨੂੰ ਜਿਹੜਾ ਕਿ ਕਿਸੇ ਤਰੀਕੇ ਦੇ ਨਾਲ ਅਸਮੰਜਸ ਮਿਲੇ, ਜੋ ਦੂਰ ਦਰਾਡੇ ਬਾਹਰ ਸ਼ਹਿਰ ਤੋਂ ਜਾਂਦੇ ਨੇ ਰੋਜ਼ ਕੰਮਕਾਰ ਕਰਨ ਲਈ, ਕਿਉਂਕਿ ਇਸ ਸਥਿਤੀ ਦੇ ਕਰਕੇ ਹੀ ਸਕੂਲ ਵਾਲਿਆਂ ਨੇ ਛੁੱਟੀ ਕੀਤੀ ਹੈ। ਹਾਲਾਂਕਿ ਸਮਰਥਨ ਦੀ ਕਾਲ ਕਿਸ ਤਰੀਕੇ ਦੇ ਨਾਲ ਇੰਪਲੀਮੈਂਟ ਕੀਤੀ ਜਾਂਦੀ ਜਥੇਬੰਦੀਆਂ ਵੱਲੋਂ, ਇਹ ਜ਼ਰੂਰ ਦੇਖਣਾ ਹੋਏਗਾ।
ਜੀ
ਪਰ ਕਿਤੇ ਨਾ ਕਿਤੇ ਜਿਹੜੀ ਹੈ ਕਿ ਜੇ ਧਰਨਾ ਪ੍ਰਦਰਸ਼ਨ ਹੁੰਦਾ, ਨੈਸ਼ਨਲ ਹਾਈਵੇ ਜਾਮ ਹੁੰਦੇ ਨੇ, ਤੇ ਆਮ ਤੌਰ ਤੇ ਜਿਹੜੇ ਲੋਕ ਸਫ਼ਰ ਕਰਦੇ ਨੇ ਹਾਈਵੇ ਦੇ ਉੱਤੇ ਉਹਨਾਂ ਨੂੰ ਜ਼ਰੂਰ ਖੱਜਲ ਖਰਾਬੀ ਹੋਏਗੀ। ਪਰ ਸ਼ਹਿਰ ਦੇ ਵਿੱਚ ਇਸ ਵਕਤ ਪੁਲਿਸ ਦੀ ਤੈਨਾਤੀ ਜ਼ਰੂਰ ਕੀਤੀ ਗਈ ਹੈ ਰਾਧਾ।
ਪ੍ਰਮੀਤ, ਤੁਸੀਂ ਬਣੇ ਰਹਿਣਾ। ਦਮਨਪ੍ਰੀਤ ਵੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਕੋਲ ਵੀ ਜਾਣਕਾਰੀ ਲੈਣੇ ਆ। ਦਮਨ, ਇੱਥੇ ਕੀ ਕੁਝ ਅਸਰ ਨਜ਼ਰ ਆ ਰਿਹਾ ਸਵੇਰ ਸਾਰ ਬੰਦ ਦੀ ਜੋ ਕਾਲ ਭਾਰਤ ਬੰਦ ਦੀ ਦਿੱਤੀ ਗਈ ਹੈ?
ਬਿਲਕੁਲ ਰਾਧਾ, ਦੱਸ ਦਈਏ ਕਿ ਜਦੋਂ ਐਸਸੀ ਭਾਈਚਾਰੇ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ ਤਾਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਰਲਮਾ ਮਿਲਮਾ ਜਿਹਾ ਮਾਹੌਲ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ, ਕਿਉਂਕਿ ਇਸ ਵੇਲੇ ਪਟਿਆਲਾ ਦੇ ਦੁੱਖ ਨਿਵਾਰਨ ਸਾਹਿਬ ਦੇ ਕੋਲ ਖੜੇ ਆ, ਜਿੱਥੇ ਰਵਿਦਾਸ ਮੰਦਿਰ ਜਿਹੜਾ ਉਹ ਕਿਹਾ ਜਾਂਦਾ ਹੈਗਾ, ਔਰ ਇਸ ਵੇਲੇ ਇਸ ਬਾਜ਼ਾਰ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ। ਹਾਲਾਂਕਿ ਹੋ ਸਕਦਾ ਹੈ ਕਿਉਂਕਿ ਇਹ ਸਵੇਰ ਦੀ ਤਸਵੀਰ ਹੈ, ਕਿਉਂਕਿ ਸਵੇਰ ਤੋਂ ਬਾਅਦ ਜਦੋਂ ਕਿਉਂਕਿ ਅਕਸਰ ਦੁਕਾਨਾਂ ਜਿਹੜੀਆਂ ਨੇ ਉਹ ਲੇਟ ਖੁੱਲਦੀਆਂ ਨੇਗੀਆਂ, ਲੇਕਿਨ ਹਾਲੇ ਤੱਕ ਮਾਹੌਲ ਜਿਹੜਾ ਕਹੀਏ ਕਿਉਂਕਿ ਇਸ ਤਰੀਕੇ ਦਾ ਕੁਝ ਵੀ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਹਲੇ ਬਾਜ਼ਾਰ ਜ਼ਰੂਰ ਬੰਦ ਜਿਹੜਾ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਐਸਸੀ ਭਾਈਚਾਰੇ ਦੇ ਵੱਲੋਂ ਕਾਲ ਦਿੱਤੀ ਗਈ ਸੀਗੀ ਕਿ ਬੰਦ ਜਿਹੜਾ ਉਹ ਕੀਤਾ ਜਾਵੇਗਾ, ਔਰ ਖਾਸ ਤੌਰ ਤੇ ਜਿਸ ਤਲਖੀ ਭਰੇ ਅੰਦਾਜ਼ ਦੇ ਵਿੱਚ ਇੱਕ ਜਿਹੜਾ ਸਰਕੂਲਰ ਹੈ ਉਹ ਲੋਕਾਂ ਦੇ ਵਿੱਚ ਜਿਹੜਾ ਫੈਲਾਇਆ ਜਾ ਰਿਹਾ ਹੈਗਾ, ਜਿਸ ਦੇ ਵਿੱਚ ਦਹਿਸ਼ਤ ਜਿਹੜੀ ਉਹ ਕਿਤੇ ਨਾ ਕਿਤੇ ਵੇਖਣ ਨੂੰ ਮਿਲਦੀ ਹੈ, ਤਾਂ ਉਸ ਨੂੰ ਲੈ ਕੇ ਜਿਹੜੀ ਹੈ ਕਈ ਐਸਸੀ ਭਾਈਚਾਰੇ ਦੇ ਜਿਹੜੇ ਸੰਗਠਨ ਦੇ ਮੁਖੀ ਨੇ ਉਹਨਾਂ ਦੇ ਵੱਲੋਂ ਜਿਹੜੇ ਉਹ ਸਾਫ਼ ਤੌਰ ਤੇ ਆਖਿਆ ਗਿਆ ਕਿ ਅਜਿਹਾ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ। ਔਰ ਖਾਸ ਤੌਰ ਤੇ ਪਟਿਆਲੇ ਦਾ ਜ਼ਿਕਰ ਕੀਤਾ ਜਾਵੇ ਤਾਂ ਕਾਫੀ ਸਾਰੀ ਜਥੇਬੰਦੀਆਂ ਦੇ ਨਾਲ ਜਿਹੜੀ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਦੇ ਵੱਲੋਂ ਆਪਣੀ ਇਸ ਕਾਲ ਨੂੰ ਜਿਹੜਾ ਉਹ ਨਕਾਰਿਆ ਗਿਆ ਕਿ ਅਜਿਹਾ ਸਾਡੇ ਵੱਲੋਂ ਕੋਈ ਕਾਲ ਜਿਹੜਾ ਉਹ ਨਹੀਂ ਦਿੱਤਾ ਗਿਆ। ਹਾਲਾਂਕਿ ਉੱਪਰੋਂ ਇਸ ਤਰੀਕੇ ਦਾ ਕਾਲ ਜ਼ਰੂਰ ਹੈ, ਜਿਸ ਤਰੀਕੇ ਦੇ ਨਾਲ ਮਾਇਆਵਤੀ ਦੇ ਵੱਲੋਂ ਆਪਣੇ ਟਵਿੱਟਰ ਹੈਂਡਲ ਦੇ ਉੱਪਰ ਪਾਇਆ ਗਿਆ ਸੀਗਾ ਕਿ ਇਹ ਹੜਤਾਲ ਦੇ ਵਿੱਚ ਜਿਹੜਾ ਉਹ ਸ਼ਾਂਤੀ ਬਣਾਈ ਰੱਖੀ ਜਾਵੇ, ਕਿਉਂਕਿ ਜੇਕਰ ਕਈ ਇਲਾਕਿਆਂ ਦੇ ਵਿੱਚ ਹੜਤਾਲ ਹੁੰਦੀ ਹੈ ਜਾਂ ਇਸ ਤਰੀਕੇ ਦੇ ਨਾਲ ਹੜਤਾਲ ਕੀਤੀ ਜਾਂਦੀ ਹੈ ਤਾਂ ਸ਼ਾਂਤੀ ਬਣਾਈ ਰੱਖੇ, ਇਹ ਜ਼ਰੂਰ ਜਿਹੜੀ ਉਹ ਅਪੀਲ ਜ਼ਰੂਰ ਕੀਤੀ ਗਈ ਹੈਗੀ ਹੈ। ਲੇਕਿਨ ਇਸ ਵੇਲੇ ਇਹ ਤਸਵੀਰਾਂ ਨੇ ਜੋ ਰਲਮਾ ਮਿਲਮਾ ਜਿਹੜੀਆਂ ਤਸਵੀਰਾਂ ਨੇ ਉਹ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਕਨਫਿਊਜ਼ਨ ਜ਼ਰੂਰ ਹੋਵੇਗਾ, ਕਿਉਂਕਿ ਇੱਕ ਤਰਫ ਜਿਹੜਾ ਉਹ ਸਰਕੂਲਰ ਕਿਸ ਤਰੀਕੇ ਦੇ ਨਾਲ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਕਸਰ ਵੇਖਿਆ ਜਾਂਦਾ, WhatsApp ਗਰੁੱਪਾਂ ਦੇ ਵਿੱਚ ਹੋ ਗਿਆ, ਅਜਿਹੇ ਮੈਸੇਜ ਜਿਹੜੇ ਨੇ ਉਹ ਲਗਾਤਾਰ ਫਾਰਵਰਡ ਹੁੰਦੇ ਨੇਗੇ। ਤਾਂ ਹੁਣ ਜੇਕਰ ਕਹੀਏ ਤਾਂ ਸਵੇਰ ਦੀ ਤਸਵੀਰ ਹੈ ਔਰ ਹਾਲੇ ਤੱਕ ਕੋਈ ਵੀ ਤਸਵੀਰ ਜਿਹੜੀ ਉਹ ਨਜ਼ਰ ਨਹੀਂ ਆ ਰਹੀ ਇਸ ਤਰੀਕੇ ਦੀ ਕਿ ਕੋਈ ਹੜਤਾਲ ਹੋਵੇਗੀ, ਖਾਸ ਤੌਰ ਤੇ ਸ਼ਹਿਰ ਦੇ ਵਿੱਚ ਵੀ, ਔਰ ਇਹ ਜਿਹੜਾ ਸ਼ਹਿਰ ਤੋਂ ਬਾਹਰਲਾ ਇਲਾਕਾ ਹੈਗਾ ਉਸ ਇਲਾਕੇ ਦੇ ਵਿੱਚ ਵੀ ਅਜਿਹੀ ਸ਼ਾਂਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਹੀ ਹੈ। ਔਰ ਖਾਸ ਤੌਰ ਤੇ ਜੇਕਰ ਪੁਲਿਸ ਨੂੰ ਕੋਈ ਇਨਪੁਟ ਹੁੰਦੀ ਹੈ ਇਸ ਤਰੀਕੇ ਦੀ ਤਾਂ ਪੁਲਿਸ ਵੀ ਕਿਤੇ ਨਾ ਕਿਤੇ ਸਤਰਕ ਜ਼ਰੂਰ ਨਜ਼ਰ ਆਉਂਦੀ ਹੈ, ਲੇਕਿਨ ਪੁਲਿਸ ਦੀ ਵੀ ਕੋਈ ਤੈਨਾਤਗੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਆ ਉਹ ਚੌਕਸੀ ਜਿਹੜੀ ਉਹ ਨਹੀਂ ਵੇਖਣ ਨੂੰ ਮਿਲ ਰਹੀ ਇਸ ਵੇਲੇ।
ਸੋ ਫਿਲਹਾਲ ਇੱਥੇ ਬੰਦ ਦਾ ਅਸਰ ਕੋਈ ਜ਼ਿਆਦਾ ਨਜ਼ਰ ਨਹੀਂ ਆ ਰਿਹਾ ਦਮਨ ਤੁਹਾਡੇ ਹਿਸਾਬ ਦੇ ਨਾਲ, ਔਰ ਨਾ ਹੀ ਪੁਲਿਸ ਦੀ, ਲੇਕਿਨ ਇੱਥੇ ਜਲੰਧਰ ਵਿੱਚ ਜ਼ਰੂਰ ਪੁਲਿਸ ਦੀ ਤੈਨਾਤੀ। ਪ੍ਰਮੀਤ, ਜਿਸ ਤਰ੍ਹਾਂ ਨਾਲ ਅਸੀਂ ਲਗਾਤਾਰ, ਕਿਉਂਕਿ ਹਲੇ ਸਵੇਰ ਸਾਰ ਦਾ ਸਮਾਂ ਹੈ, ਸ਼ਾਇਦ ਹਲੇ ਦਿਨ ਜਦੋਂ ਚੜ੍ਹੇਗਾ, ਕਿਉਂਕਿ ਬਾਜ਼ਾਰ ਅਮੂਮਨ 9-10 ਵਜੇ ਤੋਂ ਬਾਅਦ, ਲੇਕਿਨ ਇੱਥੇ ਤੁਹਾਡੇ ਪਿੱਛੇ ਅਸੀਂ ਦੇਖ ਰਹੇ ਹਾਂ ਕਿ ਪੁਲਿਸ ਲਗਾਤਾਰ ਇੱਥੇ ਥਾਂ ਥਾਂ ਤੈਨਾਤ ਜ਼ਰੂਰ ਕੀਤੀ ਗਈ ਹੈ।
ਬਿਲਕੁਲ ਰਾਧਾ, ਗਸ਼ਤ ਜਿਹੜੀ ਹੈ ਕਿ ਇਸ ਵਕਤ ਜਿਹੜੀ ਹੈ ਕਿ ਜ਼ਰੂਰ ਨਾਲ ਨਾਲ ਚੱਲਦੀ ਪਈ ਹੈ। ਕਾਰਨ ਉਹਦਾ ਇੱਕ ਇਹ ਵੀ ਹੈ ਕਿ ਜਲੰਧਰ ਜਿਹੜਾ ਹੈ ਕਿ ਉਹ ਦਲਿਤ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਵੱਡੀ ਮਾਤਰਾ 'ਚ ਰਹਿੰਦੇ ਨੇ ਤੇ ਕਈ ਵਾਰ ਜਿਹੜੀਆਂ ਕਿ ਕਾਲਸ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਬੰਦ ਦੀਆਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ ਤੇ ਜਲੰਧਰ ਦੀਆਂ ਸਾਰਿਆਂ ਦੀਆਂ ਨਿਗਾਹਾਂ ਜ਼ਰੂਰ ਜਲੰਧਰ ਦੇ ਉੱਤੇ ਹੁੰਦੀਆਂ ਨੇ। ਜੇਕਰ ਹੁਣ ਮੈਂ ਜਿਸ ਜਗ੍ਹਾ ਤੇ ਖੜਾ ਹੋਇਆ ਇੱਥੇ ਵੀ ਵੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਜ਼ਰੂਰ ਇੱਥੇ ਮੌਕੇ ਤੇ ਹੈਗੇ ਨੇ। ਹਾਲਾਂਕਿ ਇਸ ਪਾਸੇ ਦਾ ਜਿੰਨਾ ਵੀ ਸਾਰਾ ਏਰੀਆ ਹੈ ਜਲੰਧਰ ਵੈਸਟ ਦੇ ਨਾਲ ਲੱਗਦਾ ਤੇ ਕੁਝ ਕੁ ਏਰੀਆ ਜਲੰਧਰ ਸੈਂਟਰਲ ਨਾਲ। ਜਲੰਧਰ ਵੈਸਟ ਸਭ ਨੂੰ ਜਿਸ ਤਰੀਕੇ ਨਾਲ ਪਤਾ ਹੈ ਕਿ ਰਿਜ਼ਰਵ ਸੀਟ ਹੈ ਤੇ ਇਸੇ ਜਗ੍ਹਾ ਦੇ ਉੱਤੇ ਹੀ ਬੀਐਸਪੀ ਨੇ ਜਿਹੜਾ ਕਿ ਸਮਰਥਨ ਦਾ ਐਲਾਨ ਕੀਤਾ ਹੈ। ਕੁਛ ਹੀ ਦੂਰ ਤੇ ਮੇਰੇ ਮਗਰ ਇਸ ਵਕਤ ਜਿਹੜੀ ਇਹ ਲੇਨ ਜਾ ਰਹੀ ਹੈ ਬੂਟਾ ਮੰਡੀ ਵੱਲ ਜਾਂਦੀ ਹੈ। ਇਹ ਜਿਹੜੀ ਸੜਕ ਹੈ ਪ੍ਰੋਪਰ ਜਿਹੜੀ ਹੈ ਕਿ ਉਹ ਨਕੋਦਰ ਦੇ ਨਾਲ ਕਨੈਕਟੀਵਿਟੀ ਰੱਖਦੀ ਹੈ ਤੇ ਅੱਗੋਂ ਜਿਹੜਾ ਨੈਸ਼ਨਲ ਹਾਈਵੇ ਸ਼ੁਰੂ ਹੋ ਜਾਂਦਾ ਹੈ, ਜਿੱਥੋਂ ਬੰਦ ਕਰਨ ਦੀ ਗੱਲ ਆਖੀ ਗਈ ਹੈ। ਜਥੇਬੰਦੀਆਂ ਦੀ ਜਿਹੜੀ ਕਾਲ ਜ਼ਰੂਰ ਇਹ ਦਿੱਤੀ ਗਈ ਹੈ ਕਿ ਮੈਂ ਫਿਰ ਦੁਹਰਾ ਰਿਹਾ ਇਸ ਗੱਲ ਨੂੰ ਕਿ ਬੀਐਸਪੀ ਨੇ ਗੱਲ ਆਖੀ ਹੈ ਕਿ ਜਿਹੜੀ ਜਥੇਬੰਦੀ ਜਿਹੜੀ ਹੈ ਬੰਦ ਦਾ ਕਾਲ ਦੇ ਰਹੀ ਹੈ ਅਸੀਂ ਉਹਦਾ ਸਮਰਥਨ ਕਰਾਂਗੇ, ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਕਿਸੇ ਵੀ ਦੁਕਾਨ ਨੂੰ ਜਿਹੜਾ ਕਿ ਜ਼ਬਰੀ ਬੰਦ ਨਹੀਂ ਕਰਾਇਆ ਜਾਏਗਾ ਤੇ ਖਾਸ ਤੌਰ ਤੇ ਆਮ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਏਗੀ। ਪਰ 6 ਜਿਹੜੇ ਪੁਆਇੰਟ ਦੱਸੇ ਗਏ ਨੇ, ਚਾਹੇ ਉਹਦੇ ਵਿੱਚ ਡੇਰਾ ਬੱਲਾ ਦੇ ਮੋੜ ਹੋਵੇ ਜਿਹੜਾ ਕਿ ਆਊਟਰ ਏਰੀਆ 'ਚ ਪੈਂਦਾ, ਪਠਾਨਕੋਟ ਬਾਈਪਾਸ ਦਾ ਚੌਂਕ ਹੋਵੇ, ਉਸ ਤੋਂ ਬਾਅਦ ਫਿਲੌਰ ਹੋਵੇ, ਰਾਮਾ ਮੰਡੀ ਹੋਵੇ, ਸ਼ਹਿਰ ਦੇ 3-4 ਐਸੇ ਪੁਆਇੰਟ ਨੇ ਜਿੱਥੇ ਧਰਨੇ ਦੀ ਗੱਲ ਆਖੀ ਗਈ ਹੈ। ਪਰ ਕਿਤੇ ਨਾ ਕਿਤੇ ਦੁਬਾਰਾ ਫਿਰ ਆ ਕੇ ਗੱਲ ਅਖੀਰ 'ਚ ਆਮ ਲੋਕਾਂ ਦੇ ਉੱਤੇ ਮੁੱਕਦੀ ਹੈ ਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਸ ਬੰਦ ਦੀ ਕਾਲ ਦੇ ਬਾਰੇ ਪ੍ਰਸ਼ਾਸਨ ਵੱਲੋਂ ਇਤਲਾਹ ਨਹੀਂ ਕੀਤਾ ਗਿਆ। ਜ਼ਰੂਰ ਇਸ ਵਕਤ ਪੁਲਿਸ ਜ਼ਰੂਰ ਮੁਸਤੈਦ ਹੈ, ਲੋਕ ਇੱਥੋਂ ਜਿਹੜੇ ਲੰਘਦੇ ਪਏ ਨੇ ਉਸ ਚੀਜ਼ਾਂ ਨੂੰ ਦੇਖਦੇ ਵੀ ਪਏ ਨੇ। ਹਾਲਾਂਕਿ ਕਈ ਤੁਹਾਨੂੰ ਮੈਂ ਦੱਸਿਆ ਕਿਸ ਤਰੀਕੇ ਦੇ ਨਾਲ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ 'ਚ ਛੁੱਟੀ ਕੀਤੀ ਗਈ ਹੈ, ਪਰ ਕਈ ਕਾਲਜ ਜਿਹੜੇ ਨੇ ਕਿ ਉਹ ਪੂਰੇ ਤਰੀਕੇ ਦੇ ਨਾਲ ਵਰਕਿੰਗ ਦੇ ਵਿੱਚ ਨੇ। ਸਰਕਾਰੀ ਬੱਸ ਦਿਖਾਵਾਂਗਾ ਕਿ ਟਰਾਂਸਪੋਰਟ ਇਸ ਵਕਤ ਚੱਲ ਰਹੀ ਹੈ, ਜੋ ਲੋਕ ਇਸ ਵਕਤ ਦੇਖ ਰਹੇ ਨੇ ਕਿ ਜਲੰਧਰ ਤੋਂ ਕਪੂਰਥਲਾ ਦੀ ਜਿੰਨੀ ਵੀ ਸਰਵਿਸ ਹੈ ਸਰਕਾਰੀ ਬੱਸ ਦੀ, ਉਹ ਆਮ ਦਿਨਾਂ ਦੇ ਤਰੀਕੇ ਦੇ ਨਾਲ ਜਾਰੀ ਹੈ, ਵਹੀਕਲਸ ਲੰਘਦੇ ਪਏ ਨੇ। ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਹੈ ਕਿ ਕੋਈ ਸਥਿਤੀ ਇੱਥੇ ਹਾਲੇ ਐਸੀ ਨਹੀਂ ਦਿਸਦੀ ਪਈ ਜਿਹਨੂੰ ਲੋਕਾਂ ਨੂੰ ਲੈ ਕੇ ਜਿਹੜਾ ਕਿ ਤਣਾਅ ਬਣੇ ਜਿਹਦੇ ਵਿੱਚ। ਹਾਲਾਂਕਿ 9:30 10 ਵਜੇ ਤੋਂ ਬਾਅਦ ਜ਼ਰੂਰ ਧਰਨੇ ਦੀ ਗੱਲ ਆਖੀ ਗਈ ਹੈ। ਸਥਿਤੀ ਜਿਹੜੀ ਹੈ ਕਿ ਉਹ 9 9:30 ਵਜੇ ਤੋਂ ਬਾਅਦ ਸਪਸ਼ਟ ਹੋਣੀ ਸ਼ੁਰੂ ਹੋ ਜਾਏਗੀ, ਜਦੋਂ ਜਥੇਬੰਦੀਆਂ ਨਾਲ ਖੜੀਆਂ ਹੋਣਗੀਆਂ ਤੇ ਜਦੋਂ ਧਰਨਾ ਪ੍ਰਦਰਸ਼ਨ ਕਰਨਗੀਆਂ, ਉਦੋਂ ਦੇਖਣਾ ਹੋਏਗਾ ਕਿ ਰੂਟ ਜਾਮ ਕਰਦੀਆਂ ਜਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਵਿਰੋਧ ਪ੍ਰਦਰਸ਼ਨ ਕਰਦੀਆਂ ਨੇ।
ਜੀ ਪ੍ਰਭਮੀਤ, ਸ਼ੁਕਰੀਆ। ਦਮਨ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਦੇ ਲਈ। ਸੋ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਹਲੇ ਦਿਨ ਚੜ੍ਹਿਆ ਹੈ ਔਰ ਭਾਰਤ ਬੰਦ ਦੀ ਜੋ ਕਾਲ ਹੈ ਉਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਹੋਣਾ ਹੈ ਔਰ ਦੇਖਣਾ ਹੋਏਗਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ। ਸਕੂਲ, ਕਾਲਜ, ਪੈਟਰੋਲ ਪੰਪ ਜਿਹੜੇ ਨੇ, ਬੈਂਕ, ਉਹ ਖੁੱਲੇ ਰਹਿਣ ਦੀ ਸੰਭਾਵਨਾ ਹੈ। ਐਮਰਜੈਂਸੀ ਮੈਡੀਕਲ ਸੇਵਾਵਾਂ, ਪੀਣ ਵਾਲੇ ਪਾਣੀ ਦੀ ਸਪਲਾਈ, ਬਿਜਲੀ ਸੇਵਾਵਾਂ ਤੇ ਅਸਰ ਨਹੀਂ ਹੋਏਗਾ। ਟਰਾਂਸਪੋਰਟ ਤੇ ਅਸਰ ਜ਼ਰੂਰ ਪੈ ਸਕਦਾ ਹੈ। ਸੋ ਜਿਵੇਂ ਜਿਵੇਂ ਦਿਨ ਵਧੇਗਾ, ਦੇਖਣਾ ਅਹਿਮ ਹੋਏਗਾ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈ ਇਸ ਭਾਰਤ ਬੰਦ ਦੀ ਕਾਲ ਨੂੰ ਇੱਥੇ ਮਿਲਦਾ ਹੈ।